ਨਹੀਂ ਸਰ ਜੀ, ਸਾਨੂੰ ਤਾਂ 2-3 ਸਾਲ ਹੋ ਗਏ, ਅਸੀਂ ਕਰਿਆ ਨਹੀਂ ਹੈਗਾ ਸਰ ਜੀ।
ਕਿੰਨੇ ਪਰਚੇ ਦਰਜ?
ਸਾਡੇ ਤੇ ਝੂਠੇ ਕੇਸ ਪਾਏ ਹੋਏ ਨੇ ਜੀ। ਹੁਣ ਇਹਨਾਂ ਨੇ ਛੱਡਣਾ ਛੱਡ ਜਾਣਾ, ਭੰਨਣਾ ਭੰਨ ਜਾਣਾ। ਸਾਡੀ ਸਰ ਜੀ ਕੋਈ ਗਰੀਬਾਂ ਦੀ ਫਰਮਾਇਸ਼ ਨਹੀਂ ਹੈਗੀ।
ਕਿੰਨੇ ਪਰਚੇ ਦਰਜ ਨੇ ਤੁਹਾਡੇ ਤੇ?
ਮੇਰੇ ਤੇ ਪਰਚੇ ਹੋਣੇ ਜੀ 6-7 ਹੋਣੇ, ਮੈਂ ਝੂਠ ਨਹੀਂ ਮਾਰਦੀ।
ਕਾਹਦੇ ਨੇ ਜੀ?
ਜਾਂ ਇੱਕ ਦੋ ਦਾ ਤਾਂ ਇਹਨਾਂ ਨੇ ਚਿੱਟੇ ਦੇ ਪਾਏ ਦੀ, ਕਹਿੰਦੇ ਵੀ ਇਹ ਤੁਹਾਡੇ ਵਿੱਚੇ ਦਾਰੂ ਦੇ ਨੇ, ਵਿੱਚੇ ਭੁੱਕੀ ਭਾਕੀ ਦੇ ਨੇ ਜੀ।
ਤੁਸੀਂ ਵੇਚਦੇ ਸੀ ਪਹਿਲਾਂ?
ਨਹੀਂ ਜੀ, ਵੇਚਦੇ ਨਹੀਂ ਤੇ ਹੁਣ ਤਾਂ ਅਸੀਂ ਕੰਮ ਤੇ ਲੱਗਿਆ, ਬਹੂ ਵਿਚਾਰੀ ਕੰਮ ਲੱਗੇ, ਮੁੰਡਾ ਕੰਮ ਤੇ ਆ। ਮੈਂ ਮੰਡੀ 'ਚ ਹਲੇ ਲੱਗੀ ਨਹੀਂ ਜਾਣਾ, ਮੈਂ ਛੁੱਟੀ ਭਰਾਉਂਦੀ ਫਿਰਦੀ ਆ ਘਰਦਿਆਂ ਦੀ ਵੀ ਛੁੱਟੀ ਆ ਜੇ। ਉਹ ਬਿਮਾਰ ਅੰਦਰ ਅੰਦਰ ਬਹੁਤ ਜ਼ਿਆਦਾ ਬਿਮਾਰ ਆ ਜੀ। ਅਸੀਂ ਹਾਂ ਜੀ, ਅੰਦਰ ਆ।
ਅੰਦਰ ਹੈ ਘਰ ਵਾਲਾ? ਕਦ, ਕਿੰਨੇ ਟਾਈਮ ਤੋਂ?
ਉਹਨੂੰ ਹੋ ਗਏ 15 ਸਾਲ ਦੀ ਸਜ਼ਾ ਹੋਈ ਹੋਈ ਆ।
15 ਸਾਲ ਦੀ ਸਜ਼ਾ ਹੋ ਗਈ।
ਕਾਹਦੇ ਨੇ ਇਹ ਨਸ਼ੇ ਵਾਲੇ ਪਰਚੇ?
ਉਹਨੂੰ ਅਟੈਕ ਦੀ ਸ਼ਿਕਾਇਤ ਆ ਜੀ, ਅਸੀਂ ਬਾਹਰ ਇਲਾਜ ਕਰਾ
ਹਾਂਜੀ ਜੀ, ਨਸ਼ਾ
ਅੱਛਾ,
ਹਾਂ,
ਬਹੁਤ ਪੁਰਾਣਾ ਕੇਸ ਸੀ ਜੀ ਉਹਨਾਂ ਦਾ
ਨਹੀਂ ਤੇ
ਬਾਹਲਾ ਪੁਰਾਣਾ ਕੇਸ ਸੀ ਜੀ।
ਡੈਡੀ।
ਤੁਸੀਂ ਪਹਿਲਾਂ ਵੇਚਦੇ ਸੀ ਨਸ਼ਾ ਤੇ ਤੁਹਾਡੇ ਪਰ?
ਨਹੀਂ ਸਰ ਜੀ, ਅਸੀਂ ਨਹੀਂ ਵੇਚਦੇ ਨੇ।
ਨਹੀਂ, ਬਿਨਾਂ ਵੇਚਦੇ 6 ਪਰਚੇ ਦਰਜ ਹੋ ਗਏ।
ਹਾਂ ਜੀ ਹਾਂ, ਸਾਡੇ ਤੇ ਪਰਚੇ ਹੀ ਪਾਏ ਹੋਏ ਨੇ। ਅਸੀਂ ਕੁਛ ਨਹੀਂ ਕਰਦੇ ਹੁਣ ਜੀ, ਅਸੀਂ ਤਾਂ ਆਪਣੇ ਕੰਮ ਧੰਦੇ ਲੱਗੇ ਨੇ।
ਨਹੀਂ, ਹੁਣ ਨਹੀਂ ਕਰਦੇ ਕਿ ਪਹਿਲਾਂ ਵੀ ਨਹੀਂ ਕਰਦੇ?
ਨਹੀਂ, ਪਹਿਲਾਂ ਨਹੀਂ ਕਰਦੇ, ਪਹਿਲਾਂ ਵੀ ਨਹੀਂ ਕਰਦੇ, ਕੰਮ ਕਾਰ ਕਰਦੇ ਸੀ ਸਰ ਜੀ। ਇਹਨਾਂ ਨੇ ਝੂਠੇ ਸਾਡੇ ਤੇ ਪਰਚੇ ਪਾਏ ਨੇ, ਝੂਠੇ ਪਰਚੇ ਪਾਏ ਨੇ ਇਹਨਾਂ ਨੇ ਜੀ ਸਾਡੇ ਤੇ। ਕੁਝ ਨਹੀਂ, ਸਾਡੇ ਤਾਂ ਜੀ ਇਹੀ ਗਰੀਬਾਂ ਦੀ ਮੈਂ ਤਾਂ ਛੱਡਣਾ ਛੱਡ ਜਾਣਾ, ਭੰਨਣਾ ਭੰਨ ਜਾਣ ਜੀ। ਸਾਡੀ ਕੋਈ ਗਰੀਬਾਂ ਦੀ ਉਹ ਨਹੀਂ ਹੈਗੀ, ਰੋਕਰ ਲਾ ਕੇ ਅਸੀਂ ਬਹਿ ਜਾਂਗੇ ਜੀ।
ਜੀ, ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਲੀਗਲ ਸਟਰਕਚਰ ਆਪਣੇ ਪਿੱਛੇ ਬਣਿਆ ਹੋਇਆ ਹੈਗਾ, ਇਸ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ ਤੇ ਇਹ ਬਿਲੋਂਗ ਕਰਦਾ ਹੈਗਾ ਇਹ ਕਾਕਾ ਸਿੰਘ ਨੂੰ ਤੇ ਬਲਜੀਤ ਕੌਰ ਉਰਫ ਗੱਗੀ ਨੂੰ।
ਪਿੱਛੇ ਰੱਖ ਭਾਈ ਬਣ ਕੇ। ਉਹ ਲੱਤ ਤਾਂ ਕੀ ਹੋ ਗਿਆ? ਗੁੱਸਾ ਹੱਥ ਵਿੱਚ
ਤੇ ਜਿਹੜਾ ਕਾਕਾ ਸਿੰਘ ਹੈ, ਉਸ ਤੇ 7 FIRs ਪਹਿਲਾਂ ਦਰਜ ਨੇ ਤੇ ਜਿਹੜੀ ਬਲਜੀਤ ਕੌਰ ਉਰਫ ਗੱਗੀ ਹੈ, ਉਸ ਤੇ 6 FIR ਦਰਜ ਹੈ।
ਆ ਗਿਆ ਦਿਖਾਉਂਗਾ ਸਟਾਰਟਿੰਗ।
ਕੁੱਲ ਮਿਲਾ ਕੇ ਇਸ ਕਪਲ ਤੇ 13 NDPS ਦੀ FIR ਦਰਜ ਨੇ। ਤੇ ਕਿਉਂਕਿ ਇਸ ਮੁਹੱਲੇ 'ਚ ਪਹਿਲਾਂ ਵੀ ਸ਼ਿਕਾਇਤ ਆਈ ਹੈ ਕਿ NDPS ਦੀ ਤਸਕਰੀ ਹੁੰਦੀ ਹੈ, ਇਸ ਲਈ ਅੱਜ ਅਸੀਂ ਲਾਅ ਐਂਡ ਆਰਡਰ ਸਪੋਰਟ ਵਾਸਤੇ ਇੱਥੇ ਮੌਜੂਦ ਹਾਂ।
ਸਰ, ਪਰਿਵਾਰ ਕਹਿ ਰਿਹਾ ਜੀ ਕਿ ਅਸੀਂ ਨਸ਼ਾ ਨਹੀਂ ਵੇਚਦੇ ਵੀ ਬਹੁਤ ਟਾਈਮ ਤੋਂ, ਅਸੀਂ ਤਾਂ ਇਹ ਕੋਈ ਕੰਮ ਨਹੀਂ ਕੀਤਾ, ਕਿਉਂਕਿ ਜਿਹੜੇ ਪਰਿਵਾਰ ਦਾ ਘਰ ਦਾ ਜਿਹੜਾ ਘਰ ਵਾਲਾ ਇਹਨਾਂ ਦਾ, ਉਹ ਵੀ ਜੇਲ੍ਹ ਦੇ ਅੰਦਰ ਹੀ ਹੈ, ਵੀ ਸਾਡੇ ਉੱਤੇ ਧੱਕੇ ਨਾਲ ਜਿਹੜੇ ਪਰਚੇ ਦਰਜ ਕੀਤੇ ਗਏ।
ਲੇਟੈਸਟ ਵੀ FIR ਹੈਗੀ ਜੀ ਦਰਜ ਇਸ ਸਾਲ ਦੀ ਵੀ, ਤੇ ਇਸ ਲਈ ਹੀ ਉਹ ਦਿਖਾਉਂਦਾ ਹੈ ਕਿ ਜੋ ਰਿਪੀਟਿਡ ਕੰਪਲੇਂਟਸ ਆ ਰਹੀਆਂ ਹੈਗੀਆਂ, ਉਹਨਾਂ ਦਾ ਕੋਈ ਬੇਸਿਸ ਹੈ।
ਜਿਹੜੇ ਨਵੇਂ FIR ਦਰਜ ਨੇ, ਉਹ ਵੀ ਐਨਡੀਪੀ ਐਕਟ ਦੀਆਂ ਹੀ ਨੇ ਜੀ?
ਜੀ ਵੀ, ਉਹ ਵੀ ਹੈਗੀਆਂ, ਐਕਸਾਈਜ਼ ਦੀ ਵੀ ਹੈਗੀਆਂ।